ਹਰ ਘਰ ਦੀ ਰਸੋਈ ਦੇ ਵਿੱਚ ਵਰਤੀ ਜਾਣ ਵਾਲੀ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈਗੀ ਲਸਣ, ਉਹਨੂੰ ਲਾਉਣ ਦੇ ਸਮੇਂ ਬਾਰੇ ਤੇ ਲਾਉਣ ਦੇ ਤਰੀਕੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਹਦੇ ਵਿੱਚ ਜਿਹੜਾ ਆਪਾਂ ਕਿੰਨੇ ਬੀਜ ਦੀ ਜਿਹੜੀ ਕਿੰਨੀ ਆਪਾਂ ਮਾਤਰਾ ਚਾਹੀਦੀ ਹੋਊਗੀ, ਕਿੰਨਾ ਬੀਜ ਆਪਾਂ ਨੂੰ ਇੱਕ ਏਕੜ ਖਾਤਰ ਚਾਹੀਦਾ ਹੈਗਾ, ਕਿਹੜੇ ਸਮੇਂ ਨੂੰ ਲਾਇਆ ਜਾਣਾ ਗਾ, ਕਿਹੜੀਆਂ-ਕਿਹੜੀਆਂ ਖਾਦਾਂ ਪਾਉਣੀਆਂ ਹੈਗੀਆਂ, ਬੂਟੇ ਤੋਂ ਬੂਟੇ ਦੀ ਦੂਰੀ ਕਿੰਨੀ ਹੋਣੀ ਚਾਹੀਦੀ ਹੈ, ਲਾਈਨ ਤੋਂ ਲਾਈਨ ਦੀ ਦੂਰੀ ਕਿੰਨੀ ਹੋਣੀ ਚਾਹੀਦੀ ਹੈ ਤੇ ਕਿੰਨੇ ਕੁ ਜਿਹੜੇ ਇਹਨੂੰ ਪਾਣੀ ਲੱਗਣੇ ਹੈਗੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਹੁਣ ਜਿਹੜੀ ਸਭ ਤੋਂ ਪਹਿਲੀ ਗੱਲ ਕਰ ਲਈਏ ਕਿ ਜਿਹੜਾ ਲਸਣ ਨੂੰ ਲਾਉਣ ਦਾ ਸਮਾਂ ਸਹੀ ਕਿਹੜਾ ਹੈਗਾ। ਇੱਥੇ ਇੱਕ ਗੱਲ ਜਿਹੜੀ ਹੋਰ ਜ਼ਰੂਰੀ ਹੈ ਕਿ ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਿਓ ਪੂਰੀ ਜਾਣਕਾਰੀ ਦੇ ਲਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਤੇ ਹੁਣ ਗੱਲ ਕਰੀਏ ਜਿਵੇਂ ਲਸਣ ਨੂੰ ਲਾਉਣ ਦੇ ਸਮੇਂ ਦੀ, ਤਾਂ ਸਤੰਬਰ ਮਹੀਨੇ ਦੇ ਆਖਰ ਦੇ ਵਿੱਚ ਤੁਸੀਂ ਲਸਣ ਨੂੰ ਲਾ ਸਕਦੇ ਹੋ ਤੇ ਦਸ ਅਕਤੂਬਰ ਤੱਕ ਇਹਨੂੰ ਲਾਇਆ ਜਾ ਸਕਦਾ ਹੈਗਾ। ਉਸ ਤੋਂ ਲੇਟ ਕਰੋਗੇ ਤਾਂ ਇਹਦੇ ਝਾੜ ਤੇ ਜਿਹੜਾ ਬਹੁਤ ਬੁਰਾ ਪ੍ਰਭਾਵ ਇਸ ਚੀਜ਼ ਦਾ ਪੈਂਦਾ ਹੈਗਾ। ਸੋ ਸਤੰਬਰ ਦੇ ਆਖਰ ਤੋਂ ਲੈ ਕੇ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਤੁਸੀਂ ਜਿਹੜਾ ਇਹਨੂੰ ਲਾ ਲੈਣਾ ਗਾ। ਦੂਜੀ ਗੱਲ ਬੀਜ ਦੀ ਕਰ ਲਈਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਜਿਹੜੀਆਂ ਪੀ ਜੀ ਸਤਾਰਾਂ ਤੇ ਪੀ ਜੀ ਅਠਾਰਾਂ ਦੋ ਕਿਸਮਾਂ ਦਿੱਤੀਆਂ ਗਈਆਂ ਨੇਗੀਆਂ। ਲਗਭਗ ਪੰਜਾਹ ਕੁਇੰਟਲ ਜਿਹੜਾ ਇਹਦਾ ਔਸਤਨ ਕਿੱਲੇ ਦੇ ਵਿੱਚੋਂ ਝਾੜ ਨਿਕਲਦਾ ਹੈਗਾ ਤੇ ਇੱਕ ਸੌ ਪੈਂਹਠ ਸੱਤਰ ਦਿਨਾਂ ਦੇ ਵਿੱਚ ਜਿਹੜੀ ਇਹ ਫਸਲ ਲਸਣ ਦੀ ਪੱਕ ਕੇ ਤਿਆਰ ਹੁੰਦੀ ਹੈਗੀ। ਤੇ ਇਸ ਤੋਂ ਬਿਨਾਂ ਇੱਕ ਗੱਲ ਹੋਰ ਜਿਹੜੀ ਜ਼ਰੂਰੀ ਹੈਗੀ ਕਿ ਬੀਜ ਦੀ ਮਾਤਰਾ, ਬੀਜ ਜਿਹੜਾ ਤੁਸੀਂ ਦੋ ਤੋਂ ਲੈ ਕੇ ਢਾਈ ਕੁਇੰਟਲ ਜਿਹੜੀ ਤੁਹਾਡੀ ਜਿਹੜੀ ਗੰਢੀ ਹੈਗੀ, ਯਾਨੀ ਕਿ ਸਿੰਗਲ ਤੁਸੀਂ ਜਦੋਂ ਗੰਢੀਆਂ ਬਣਾ ਲੈਂਦੇ ਹੋ ਉਹਨਾਂ ਨੂੰ, ਉਹ ਤੁਹਾਡੀ ਦੋ ਤੋਂ ਢਾਈ ਕੁਇੰਟਲ ਦੇ ਕਰੀਬ ਇੱਕ ਕਿੱਲੇ ਦੇ ਵਿੱਚ ਲੱਗ ਜਾਣੀ ਹੈਗੀ। ਲਾਉਣ ਦੇ ਤਰੀਕੇ ਦੋ ਆ, ਜਿਹੜਾ ਆਪਣਾ ਆਪ ਦਾ ਖੁਦ ਦਾ ਵਰਤਿਆ ਹੋਇਆ ਤਰੀਕਾ, ਉਹ ਮੋਟੀਆਂ ਵੱਟਾਂ ਬਣਾ ਕੇ ਆਪਾਂ ਉਹਦੇ ਉੱਪਰ ਲਾ ਕੇ ਤੇ ਮਲਚਿੰਗ ਕਰਕੇ ਯਾਨੀ ਕਿ ਪਰਾਲੀ ਸਿੱਟ ਕੇ ਜਿਹੜੀ ਕਰਦੇ ਹੈਗੇ। ਤੇ ਜੇਕਰ ਤੁਸੀਂ ਸਮਤਲ ਕਿਆਰੀਆਂ ਦੇ ਵਿੱਚ ਵੀ ਲਾਉਣਾ ਚਾਹੁੰਦੇ ਹੋ, ਵੱਡੇ ਪੱਧਰ ਤੇ ਤੁਸੀਂ ਨਦੀਨ ਨਾਸ਼ਕ ਤੇ ਹੋਰ ਜਿਹੜੀਆਂ ਕੈਮੀਕਲ ਖਾਦਾਂ ਵਰਤਣੀਆਂ ਹੈਗੀਆਂ, ਤਾਂ ਤੁਸੀਂ ਇਹਨੂੰ ਸਮਤਲ ਜਗ੍ਹਾ ਤੇ ਵੀ ਲਾ ਸਕਦੇ ਹੋਗੇ। ਲਾਈਨ ਤੋਂ ਲਾਈਨ ਦੀ ਜਿਹੜੀ ਦੂਰੀ ਹੈਗੀ ਇਹਦੇ ਵਿੱਚ ਪੰਦਰਾਂ ਸੈਂਟੀਮੀਟਰ ਰਹੂਗੀ ਤੇ ਬੂਟੇ ਤੋਂ ਬੂਟੇ ਦੀ ਦੂਰੀ ਸਾਢੇ ਸੱਤ ਸੈਂਟੀਮੀਟਰ ਰਹੂਗੀ। ਪੰਦਰਾਂ ਸੈਂਟੀਮੀਟਰ ਲਗਭਗ ਜਿਹੜੀ ਇੱਕ ਗਿੱਠ ਦੇ ਕਰੀਬ ਜਿਹੜਾ ਤੁਹਾਡਾ ਹੋ ਜਾਣਾ ਗਾ ਤੇ ਅੱਧੀ ਗਿੱਠ ਦੇ ਕਰੀਬ ਜਿਹੜਾ ਬੂਟੇ ਤੋਂ ਬੂਟਾ। ਦੂਰੀ ਸਹੀ ਰੱਖਣ ਦੇ ਨਾਲ ਜਿਹੜਾ ਗੰਢੀ ਦਾ ਸਾਈਜ਼ ਵਧੀਆ ਬਣਦਾ ਗਾ ਤੇ ਇਸ ਤੋਂ ਇਲਾਵਾ ਜਿਹੜਾ ਜ਼ਿਆਦਾ ਬਿਮਾਰੀਆਂ ਇਹਨੂੰ ਨਹੀਂ ਆਉਂਦੀਆਂ ਹੈਗੀਆਂ ਜੇ ਦੂਰੀ ਸਹੀ ਹੋਊਗੀ। ਹੁਣ ਗੱਲ ਕਰ ਲਈਏ ਖਾਦ ਦੀ, ਤਾਂ ਜਿਵੇਂ ਮੰਨ ਲਓ ਲਾਉਣ ਤੋਂ ਦਸ ਕੁ ਦਿਨ ਪਹਿਲਾਂ ਤੁਸੀਂ ਵੀਹ ਟਨ ਕਿੱਲੇ ਦੇ ਹਿਸਾਬ ਨਾਲ ਜਿਹੜੀ ਰੂੜੀ ਦੀ ਖਾਦ ਪਾ ਲੈਣੀ ਹੈ ਵਧੀਆ ਗਲੀ ਸੜੀ ਤੇ ਮਿੱਟੀ ਦੇ ਵਿੱਚ ਮਿਲਾ ਕੇ ਉਹਨੂੰ ਛੱਡ ਦੇਣਾ ਗਾ। ਇਹਨੂੰ ਨਾਈਟ੍ਰੋਜਨ ਤੇ ਫਾਸਫੋਰਸ ਦੋ ਮੋਟੇ ਤੱਤਾਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ। ਜੇਕਰ ਤੁਸੀਂ ਕੈਮੀਕਲ ਖੇਤੀ ਕਰਦੇ ਹੋ ਤਾਂ ਜਿਹੜੀ ਫਾਸਫੋਰਸ ਆ ਸਿੰਗਲ ਸੁਪਰ ਫਾਸਫੇਟ ਦੇ ਵਿੱਚੋਂ ਤੁਸੀਂ ਲੈ ਸਕਦੇ ਹੋਗੇ, ਉਹ ਲਗਭਗ ਤੁਹਾਡੀ ਕੁਆਂਟਲ ਦੇ ਕਰੀਬ ਇੱਕ ਏਕੜ ਦੇ ਵਿੱਚ ਤੁਹਾਡੀ ਐਸ ਐਸ ਪੀ ਯਾਨੀ ਕਿ ਸਿੰਗਲ ਸੁਪਰ ਫਾਸਫੇਟ ਪੈਣੀ ਹੈਗੀ। ਤੇ ਜਿਹੜਾ ਯੂਰੀਆ ਗਾ ਉਹ ਤੁਹਾਨੂੰ ਜਿਹੜਾ ਤਿੰਨ ਕਿਸ਼ਤਾਂ ਦੇ ਵਿੱਚ ਦੇਣਾ ਗਾ। ਪਹਿਲੀ ਕਿਸ਼ਤ ਤੁਸੀਂ ਤੀਹ ਦਿਨ ਬਾਅਦ ਪਾਉਣੀ ਹੋਊਗੀ, ਦੂਜੀ ਕਿਸ਼ਤ ਤੁਸੀਂ ਪੰਤਾਲੀ ਦਿਨ ਬਾਅਦ ਪਾਉਣੀ ਹੋਊਗੀ ਤੇ ਜਿਹੜੀ ਤੀਜੀ ਕਿਸ਼ਤ ਹੈਗੀ ਉਹ ਤੁਸੀਂ ਜਿਹੜਾ ਸੱਠ ਦਿਨਾਂ ਬਾਅਦ ਆਪਣੀ ਲਸਣ ਨੂੰ ਦੇਣੀ ਹੈਗੀ। ਜੇਕਰ ਤੁਸੀਂ ਕੈਮੀਕਲ ਖਾਦਾਂ ਦੀ ਵਰਤੋਂ ਨਹੀਂ ਕਰਨੀ, ਜਿਵੇਂ ਕਿ ਅਸੀਂ ਬਿਨਾਂ ਕਿਸੇ ਕੈਮੀਕਲ ਖਾਦਾਂ ਤੋਂ ਜਿਹੜਾ ਲਸਣ 'ਤੇ ਤਜਰਬੇ ਕਰ ਰਹੇ ਹੈਗੇ, ਉਹਦੇ 'ਚ ਮਲਚਿੰਗ ਬਹੁਤ ਜ਼ਰੂਰੀ ਹੈ। ਮਲਚਿੰਗ ਦੇ ਨਾਲ ਕੀ ਹੁੰਦਾ, ਗਿੱਲ ਨਹੀਂ ਜਾਂਦੀ ਅਤੇ ਹੌਲੀ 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 ਉਹਨੇ ਗਲ ਕੇ ਆਪਣਾ ਮਿੱਟੀ ਦੇ ਵਿੱਚ ਮਿਲ ਜਾਣਾ ਅਤੇ ਤੁਹਾਡੇ ਬੂਟਿਆਂ ਨੂੰ ਉਹੀ ਤਾਕਤ ਲੱਗਣੀ ਸ਼ੁਰੂ ਹੋ ਜਾਣੀ ਆ। ਦੂਜਾ, ਵਰਮੀ ਕੰਪੋਸਟ ਦੀ ਵਰਤੋਂ ਤੁਸੀਂ ਇਸ ਮੰਤਵ ਲਈ ਕਰਨੀ ਆ, ਇਸੇ ਤਰ੍ਹਾਂ ਹੀ ਕਰਨੀ ਆ। ਕੁਛ ਤਾਂ ਜਿਹੜਾ ਲਾਉਣ ਵੇਲੇ ਤੁਸੀਂ ਬੈੱਡਾਂ ਦੇ ਵਿੱਚ ਮਿਲਾ ਦੇਣੀ ਹੈ ਵਰਮੀ ਕੰਪੋਸਟ, ਫਿਰ ਤੀਹ ਦਿਨ ਬਾਅਦ ਸਿੱਟਣੀ ਹੈਗੀ, ਉਦੋਂ ਬਾਅਦ ਤੁਸੀਂ ਪੰਤਾਲੀ ਦਿਨਾਂ ਬਾਅਦ ਸਿੱਟਣੀ ਆ ਅਤੇ ਫਿਰ ਤੁਸੀਂ ਜਿਹੜਾ ਸੱਠ ਦਿਨ ਬਾਅਦ ਸਿੱਟਣੀ ਹੈਗੀ। ਪਾਣੀਆਂ ਦੀ ਗੱਲ ਕਰ ਲਈਏ ਤਾਂ ਇੱਕ ਸੌ ਸੱਤਰ ਦਿਨਾਂ ਦੇ ਵਿੱਚ ਇਹਨੂੰ ਜਿਹੜੇ ਦਸ ਤੋਂ ਬਾਰਾਂ ਪਾਣੀ ਲੱਗਦੇ ਹੈਗੇ, ਔਸਤਨ ਪੰਦਰਾਂ, ਸੋਲਾਂ, ਸਤਾਰਾਂ ਇੰਨੇ ਕੁ ਦਿਨਾਂ ਬਾਅਦ ਲੱਗਣਾ ਹੁੰਦਾ ਗਾ। ਜੇਕਰ ਤੁਸੀਂ ਮਲਚਿੰਗ ਕੀਤੀ ਹੋਈ ਹੈ ਤਾਂ ਜਿਹੜਾ ਪਾਣੀ ਤੁਹਾਨੂੰ ਘੱਟ ਲਾਉਣਾ ਪਊਗਾ ਅਤੇ ਪੱਟਣ ਤੋਂ ਪੰਦਰਾਂ ਦਿਨ ਪਹਿਲਾਂ ਜਿਹੜਾ ਤੁਸੀਂ ਪਾਣੀ ਇਹਦਾ ਰੋਕ ਦੇਣਾ ਗਾ, ਬੰਦ ਕਰ ਦੇਣਾ ਗਾ। ਭੂਕਾਂ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ, ਉਹ 'ਤੇ ਤੁਹਾਨੂੰ ਪਤਾ ਲੱਗ ਜਾਣਾ ਅਤੇ ਪਾਣੀ ਪੰਦਰਾਂ ਦਿਨ ਪਹਿਲਾਂ ਤੁਸੀਂ ਬੰਦ ਕਰਕੇ ਉਦੋਂ ਬਾਅਦ ਇਹਦੀ ਜਿਹੜੀ ਪਟਾਈ ਕਰਨੀ ਹੈਗੀ। ਜਿਹੜਾ ਬੀਜ ਦੀ ਗੱਲ ਕਰ ਲਈਏ, ਬੀਜ ਆਪਾਂ ਸਿਲੈਕਸ਼ਨ ਮੈਥਡ 'ਤੇ ਕੰਮ ਕਰਦੇ ਹਾਂ। ਆਪਾਂ ਲਾਲ ਮੋਟੀ ਗੰਢੀ ਵਾਲੀ ਲਸਣ ਕਾਫੀ ਸਾਲਾਂ ਤੋਂ ਲਾ ਰਹੇ ਸੀ ਅਤੇ ਉਹਦੇ 'ਚੋਂ ਮੋਟੀਆਂ ਮੋਟੀਆਂ ਗੰਢੀਆਂ ਚੁਣ ਕੇ ਹਰੇਕ ਵਾਰੀ ਕੱਢਦੇ ਰਹੇ ਹਾਂ ਅਤੇ ਹੁਣ ਸਿਲੈਕਸ਼ਨ ਦੇ ਵਿੱਚੋਂ ਆਪਣੇ ਕੋਲ ਜਿਹੜਾ ਲਗਭਗ ਸੱਠ ਸੱਤਰ ਕਿਲੋ ਬੀਜ ਉਪਲਬਧ ਹੈਗਾ ਗਾ। ਜੇਕਰ ਤੁਹਾਨੂੰ ਬੀਜ ਦੀ ਜ਼ਰੂਰਤ ਆ ਤਾਂ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।